ਗੁਰਦਾਸਪੁਰ ਦੇ ਵੇਰਕਾ ਮਿਲਕ ਪਲਾਂਟ ਦੇ ਅੱਗੇ ਦੋ ਨੌਜਵਾਨਾਂ ਨੇ ਹਵਾਈ ਫਾਇਰਿੰਗ ਕਰਕੇ ਗੱਡੀ ਲੁੱਟ ਲਈ ਹੈ ਆਪਣਾ ਮੋਟਰਸਾਈਕਲ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਛੱਡ ਕੇ ਫਰਾਰ ਹੋ ਗਏ ਨੇ ਤਾਂ ਮੌਕੇ ਤੇ ਪੁਲਿਸ ਪਹੁੰਚੀ ਆ ਤੇ ਜਾਂਚ ਕਰ ਰਹੀ ਹੈ ਸੋ ਦੱਸਦੇ ਕਿ ਲੁਟੇਰੇਆਂ ਨੇ ਹਵਾ ਤੋਂ ਵਿੱਚ ਫਾਇਰ ਕੀਤੇ ਉਸ ਤੋਂ ਬਾਅਦ ਉਸਤੇ ਖੋਲ ਵੀ ਬਰਾਮਦ ਕੀਤੇ ਗਏ ਨੇ 10 ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਡਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੇਚ ਹੋਈ ਹੈ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਉਹ ਅਸੀਂ ਇਮੀਡੀਏਟਲੀ ਇੱਥੇ ਆ ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਅੱਗੇ ਮੌਕਾ ਵੇਖਿਆ ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲੇ ਸੀ ਨਿਕਲ ਰਹੇ ਸੀਗੇ ਵੇਰਕਾ ਪਲਾਟ ਤੋਂ ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜਿਸ ਜਿਹੜਾ ਨੰਬਰ ਹੈ ਪੀਵੀ 35 ਏਐਫ 5409 ਸਿਲਵਰ ਕਲਰ ਦੀ ਗੱਡੀ ਸੀਗੀ ਔਰ ਇਹਨਾਂ ਦੇ ਦਰਸ਼ਨ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਦੇ ਕਿਛੋ ਤਿੰਨ ਨੌ ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫੈਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਲੀ ਉਸੋ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ ਉੱਥੇ ਜਿਹੜਾ ਗੱਡੀ ਫਾਇਰ ਹੋਈ ਸੀ ਜਿਹੜਾ ਵੀ ਵਾਹਨ ਮਿਲ ਆਪ ਕੋਈ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀ ਉਹ ਬਾਈਕ ਇੱਥੇ ਹੈਗੀ ਆ ਅਸੀਂ ਉੱਥੋਂ ਵੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਔਰ ਬਾਈਕ ਦਾ ਬਾਈਕ ਦਾ ਜਿਹੜਾ ਨੰਬਰ ਆ ਉਹ ਡਿਸਟਾਰਟਡ ਜਿਹਾ ਨੰਬਰ ਆ ਉਹਦਾ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ ਜਿਹੜਾ ਜਿਹੜੀ ਗੱਡੀ ਹੋਈ ਗਈ ਹੈ ਉਹਦਾ ਨੰਬਰ ਮੈਂ ਫੇਰ ਵੀ ਦੁਬਾਰਾ ਬੋਲ ਰਿਹਾ ਪੀਬੀ 035 ਐਫ 5409 ਸਿਲਵਰ ਕਲਰ ਦੀ ਜਨ ਹੈਗੀ ਆ ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਵਦੀਸ਼ ਸ਼ੁਰੂ ਕਰ ਦਿੱਤੀ ਹੈ ਸਾਰੇ ਕੰਟਰੋਲ ਤੋਂ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਉਹ ਸਾਰੇ ਗਰੁੱਪਸ ਦੇ ਵਿੱਚ ਜਿਹੜਾ ਪੁਲਿਸ ਦੇ ਗਰੁੱਪਸ ਹੈਗੇ ਸਾਰਿਆਂ ਦੇ ਵਿੱਚ ਮੁਕੱਦਮਾ ਜਿਹੜਾ ਨੰਬਰ ਹੈਗਾ ਗੱਡੀ ਦਾ ਉਹ ਪਾ ਦਿੱਤਾ ਗਿਆ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਕੜੀ ਤੋਂ ਕੜੀ ਸਜ਼ਾ ਦਿਵਾਉ। ਸਭ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਕੋਈ? ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੱਕੀਲੀ ਔਰ ਬਾਕੀ ਹੁਣ ਆਗੇ ਹੈ ਅਸੀਂ ਦੇਖ ਲੈਣੇ ਚਾਹੀਦੇ ਠੀਕ ਹੈ। ਇਹ ਸਜੀਬੋ 7:00 ਵਜੇ 5 ਕਿ ਮਿੰਟ ਦੇ 7:00 ਵਜੇ ਦੇ ਕਰੀਬ ਘਟਨਾ ਜੀ ਮੈਂ ਮੇਰੇ ਕੋ ਪਲਾਨ ਚੌਪਿੰਗ ਗੱਡੀ ਆ ਸੈਂਪਲ ਕਰਾ ਕੇ ਬਾਹਰੋਂ ਆ ਰਿਹਾ ਜੀ ਅੱਜ ਆ ਕੇ ਗੱਡੀ ਸਟਾਰਟ ਕੀਤੀ ਤੇ ਗੇਅਰ ਹੀ ਪਾ ਲੱਗਾ ਤੁਰ ਲੱਗੇ ਤੇ ਤਿੰਨ ਮੋੜ ਆਇਆ ਮੋਟਰਸਾਈਕਲ ਆਉਜ਼ ਲੱਗੇ ਜੀ ਹੁਣ ਆ ਕੇ ਸਿੱਧੇ ਫਾਇਰ ਕਰਦੇ ਇੱਥੇ ਜੀ ਕਿੰਨੇ ਫਾਇਰ ਕੱਢੇ ਦੋ ਫਾਇਰ ਕੱਢੇ ਜੀ ਅੱਛਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਮੁੰਜਾਨੀ ਨੁਕਸਾਨ ਤੋਂ ਬਚਾਓਗੇ ਮੇਰੀ ਗੱਡੀ ਜੇ ਨਹੀਂ ਹੀ ਜੀ ਕੀ ਨੰਬਰ ਜੀ ਕੋਲੋਂ ਕੀ 235 AF5409 ਤੇ ਹਮਲਾਵਰ ਕਿਧਰੋਂ ਆਏ ਸੀ ਕਿਧਰੀ ਸਾਈਡ ਤੋਂ ਆਏ ਜ ਇਸ ਚੀਜ਼ ਦੇ ਉੱਤੇ ਆਈ ਸੀਗੀ ਉਹ ਮੋਟਰਸਾਈਕਲ ਤੇ ਆਈ ਜੀ ਕੋਈ ਪਛਾਣ ਹੋਈ ਸੀ ਉਹਦੀ ਨਹੀਂ ਕੋਈ ਸਹੀ ਪਛਾਣ ਨਹੀਂ ਤੇ ਪੁਲਿਸ ਨੂੰ ਦੁਲਾ ਦਿੱਤੀ ਕੀ ਉਹਨੂੰ ਹਾਂ ਜੀ ਹਾਂ ਜੀ ਕੀ ਮੰਗ ਕਰਦੇ ਹੋ ਮੰਗਿਆ ਸੀ ਜੀ ਹਾ ਜੀ ਕਿ ਗੱਡੀ ਗੁਡੀ ਉਹ ਨਾਲੇ ਸਮਾਨ ਫੋਨ ਸਾਡਾ ਵਾਪਸ ਆ ਜੀ ਹੋਰ ਕੁਝ ਨਹੀਂ ਕੀ ਨਾਮ ਤੁਹਾਡਾ ਹਰਪੂਰ ਸਿੰਘ ਜੀ ਗੱਲ ਕੁਝ ਨਹੀਂ ਭਾਈ ਜੀ ਉਹਨਾਂ ਨੇ ਇੱਥੇ ਗੱਡੀ ਸਟਾਰਟ ਕੀਤੀ ਹੋਗੀ ਘਰ ਨੂੰ ਜਾਂਦੇ ਪਏ ਸੀ ਤੇ ਮੈਂ ਮੇਰਾ ਸਮਾਨ ਦੁਕਾਨ ਦੇ ਅੰਦਰ ਰੱਖਿਆ ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਹੈਗਾ ਤੇ ਮੈਂ ਹਜੇ ਇੱਥੇ ਪੁੱਜਿਆ ਤੇ ਉਹਨਾਂ ਨੇ ਫਾਇਰ ਕਰ ਦਿੱਤਾ ਇਹ ਕਿੰਨੇ ਫਰ ਹੋਏ ਦੋ ਫਰ ਸਰ ਤੇ ਕੋਈ ਚਾਲੀ ਨੁਕਸਾਨ ਨਹੀਂ ਆਇਆ ਨਹੀਂ ਨਹੀਂ ਸਰ ਤੇ ਕੀ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸਟਾਰਟ ਕੀਤੀ ਇਧਰ ਨਹੀਂ ਸੈਨੂ ਚਲੇ ਗਏ ਅੱਛਾ ਉਹ ਕੀ ਆਏ ਕਾਦੇ ਤੇ ਹੀ ਕਿਤੇ ਕੀ ਕਾਦੇ ਤੇ ਮੋਟਰਸਾਈਕਲ ਤੇ ਆਏ ਮੋਟਰਸਾਈਕਲ ਉਧਰ ਲੱਗੇ ਆ ਜੇ ਕੀ ਕਾਦੇ ਤੇ ਇਹ ਗੱਡੀ ਦੇ ਗੱਡੀ ਕਿਤੇ ਨਹੀਂ ਲੱਗਦਾ ਗੱਡੀ ਭਾਈ ਦੀ ਹਰਪ੍ਰੀਤ ਦੀ ਅੱਛਾ ਕੰਨ ਮੇ ਲੁੱਟਦੀ ਨਹੀਂ ਇਹ ਨਾਲੇ ਹਾਂਜੀ ਭਾਈ ਲੁੱਟ ਕਰਨ ਮੱਤੇ ਆਏ ਲੱਗਦਾ ਪਤਾ ਨਹੀਂ ਜੀ ਉਹਨਾਂ ਦਾ ਇਹ ਨਹੀਂ ਕਹਿ ਸਕਦੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਨਹੀਂ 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 ਸਰ ਕੋਈ ਨੁਕਸਾਨ ਨਹੀਂ ਕੀ ਮੰਨ ਕਰਦੇ ਹੋ ਮਾਂਗ ਕਰ ਰਹੀ ਹੈ ਵੀ ਸਾਡਾ ਕੇਸ ਹਲਕਿਤਾ ਜਾਏ ਕੋ ਉਹਨਾਂ ਫੜਿਆ ਜਾ ਚੱਲੋ ਜਾਓ